ਕੱਚੇ ਅੰਬ ਦੀ ਚਟਨੀ ਬਣਾਓ, ਉਹਦੇ 'ਚ ਕਲੌਂਜੀ ਤੇ ਮੇਥੀ ਜ਼ਰੂਰ ਪਾਓ ਤੇ ਫਿਰ ਕੱਚੇ ਅੰਬ ਨੂੰ ਕੱਟ ਕੇ ਚੰਗੀ ਤਰ੍ਹਾਂ ਫਰਾਈ ਕਰਕੇ ਉਹਨੂੰ ਚੰਗੀ ਤਰ੍ਹਾਂ ਬੋਇਲ ਕਰੋ, ਆਲੂ ਦੀ ਤਰ੍ਹਾਂ ਬੋਇਲ ਕਰਕੇ ਉਹਦੀ ਸਬਜ਼ੀ ਬਣਾਓ। ਅੰਬ ਦੀ ਮਿੱਠੀ ਸਬਜ਼ੀ ਬਣੂਗੀ, ਉਹ ਖਾਓ। ਮੇਰੇ ਤਾਂ ਮੂੰਹ 'ਚ ਪਾਣੀ ਆਈ ਜਾਂਦਾ, ਕਿਉਂਕਿ ਸਾਡੀ ਦਾਦੀ ਵੀ ਬਣਾਉਂਦੀ ਸੀ, ਸਾਡੀ ਮਾਂ ਵੀ ਬਣਾਉਂਦੀ ਸੀ, ਹੁਣ ਮੇਰੀ ਵਾਈਫ ਵੀ ਬਣਾਉਂਦੀ ਹੈ, ਸਾਡੇ ਘਰ 'ਚ ਵੀ ਬਣਦੀ ਆ। ਜ਼ਿਆਦਾ ਫਾਇਦੇ ਨੇ ਕੱਚੇ ਅੰਬ ਦੇ, ਔਰ ਕੱਚਾ ਅੰਬ ਖਾਇਆ ਕਰੋ। ਕੱਚੇ ਅੰਬ ਨੂੰ ਖਾਣ ਦੇ ਉਹਦੀ ਚਟਨੀ ਬਣਾ ਕੇ ਰੱਖੋ, ਕਈ ਮਹੀਨੇ ਖਤਮ ਨਹੀਂ ਹੁੰਦੀ।
ਹੂੰ
ਅਸਲੀ ਮਜ਼ਾ ਤੁਹਾਡੀ ਸਰੀਰ ਨੂੰ ਤੰਦਰੁਸਤ ਰੱਖਦਾ ਔਰ ਤੁਹਾਡੇ ਹਰ ਤਰ੍ਹਾਂ ਦੇ ਅੰਗ ਜਿਹੜੇ ਨੇ ਬਾਡੀ ਦੇ ਵਿੱਚ ਉਹਨਾਂ ਨੂੰ ਐਕਟਿਵ ਕਰਦਾ। ਉਹਦੇ ਨਾਲ ਤੁਹਾਡੀਆਂ ਅੱਖਾਂ ਮਜ਼ਬੂਤ, ਹੱਡੀਆਂ ਮਜ਼ਬੂਤ। ਔਰ ਰੱਬ ਕਿਉਂ ਦਿੰਦਾ ਅੱਜ ਕੱਲ੍ਹ ਮਈ ਜੂਨ ਜੁਲਾਈ 'ਚ ਕਿਉਂ ਦਿੰਦਾ ਰੱਬ ਇਹ ਕੱਚੇ ਅੰਬ? ਇਸ ਲਈ ਦਿੰਦਾ ਕਿ ਇਹ ਸਾਡੇ ਸਰੀਰ ਦੀ ਗਰਮੀ ਨੂੰ ਸ਼ਾਂਤ ਕਰਦਾ।
ਸਰ, ਕੱਚਾ ਅੰਬ ਦੇ ਬਹੁਤ ਫਾਇਦੇ ਨੇ ਹਨਾ, ਪਰ ਇਹ ਖੱਟਾ ਵੀ ਲੱਗਦਾ ਹੈ ਖਾਣ ਨੂੰ, ਪਰ ਇਹਨੂੰ ਖਾਣਾ ਕਿੱਦਾਂ ਚਾਹੀਦਾ ਤਾਂ ਜੋ ਇਹਦੇ ਸਾਨੂੰ ਫਾਇਦੇ ਮਿਲ ਸਕਣ?
ਕੱਚਾ ਅੰਬ ਕਹਿਣ 'ਚ ਬੜਾ ਵਧੀਆ ਲੱਗਦਾ, ਕੱਚਾ ਅੰਬ, ਗੇਰੀਆਂ ਅੰਬ ਦੀਆਂ।
ਹੂੰ
ਜਦੋਂ ਕੋਈ ਮਹਿਲਾ ਪ੍ਰੈਗਨੈਂਟ ਹੁੰਦੀ ਆ ਤਾਂ ਉਹਦਾ ਜੀਅ ਕਰਦਾ ਕੱਚੇ ਅੰਬ ਖਾਣ ਨੂੰ।
ਹੂੰ
ਕਿਉਂ ਕਰਦਾ? ਕਿਉਂਕਿ ਜਿਹੜੀ ਜਿਹੜੀ ਉਹਦੇ ਪੇਟ 'ਚ ਸੰਤਾਨ ਪੈਦਾ ਹੁੰਦੀ ਆ ਜਾਂ ਪਲ ਰਹੀ ਹੁੰਦੀ ਆ, ਉਹਨੂੰ ਕੈਲਸ਼ੀਅਮ ਦੀ ਲੋੜ ਹੁੰਦੀ ਆ, ਮੈਗਨੀਸ਼ੀਅਮ ਦੀ ਲੋੜ ਹੁੰਦੀ ਆ, ਬਹੁਤ ਸਾਰੀਆਂ ਐਸੇ।
ਹੂੰ
ਹੋਰ ਕਿਉਂ ਨਹੀਂ ਉਹਦਾ ਜੀਅ ਕਰਦਾ ਖਾਣ ਨੂੰ ਕੋਈ ਚੀਜ਼ ਹੋਰ? ਇੰਨੇ ਫਲ ਨੇ, ਕੇਲਾ, ਅੰਗੂਰ, ਚੀਕੂ, ਅਮਰੂਦ, ਫਲਾਂ, ਕਿੰਨੇ ਫਲ ਨੇ, ਨਹੀਂ ਜੀਅ ਕਰਦਾ। ਠੀਕ ਹੈ ਖਾ ਲਓ, ਪਰ ਲੇਕਿਨ ਕੱਚੀਆਂ ਅੰਬੀਆਂ ਦਾ ਜੀਅ ਕਰਦਾ। ਕਿਉਂ? ਕੱਚੀ ਅੰਬੀ ਜਿਹੜੀ ਆ, ਜੀ ਉਸੇ ਚੀਜ਼ ਦਾ ਕਰੂਗਾ ਜਿਹੜੀ ਚੀਜ਼ ਨੂੰ ਬਾਡੀ ਮੰਗਦੀ ਆ।
ਹੂੰ
ਉਹਨੂੰ ਫਿਰ ਉਹਦਾ ਸਵਾਦ ਵੀ ਨਹੀਂ ਦੇਖਣਾ ਉਹਨੇ, ਉਹ ਖੱਟਾ ਹੀ ਖਾ ਜਾਂਦੀ ਆ। ਉਹਨੂੰ ਇਹ ਵੀ ਨਹੀਂ ਪਤਾ ਹੁੰਦਾ ਮੈਂ ਕਾਹਦੇ ਲਈ ਖਾ ਰਹੀ ਹਾਂ।
ਹੂੰ
ਪਰ ਸੱਚ ਇਹ ਆ ਕਿ ਜਦੋਂ ਇੱਕ ਸਰੀਰ ਦੇ ਵਿੱਚ ਦੂਜਾ ਸਰੀਰ ਪਲ ਰਿਹਾ ਬੱਚੇ ਦਾ, ਤਾਂ ਉਹਦਾ ਜਿਹੜਾ ਪੋਸ਼ਣ ਹੈ ਸਰੀਰ ਦਾ, ਉਹ ਉਹਦੇ ਵਿੱਚ ਮਦਦ ਕਰਦੀ ਆ। ਗੱਲ ਨੂੰ ਗੌਰ ਨਾਲ ਸੁਣਿਓ, ਸੁਭਾਸ਼ ਗੋਇਲ ਉਸ ਤਹਿ ਤੱਕ ਪਹੁੰਚ ਕੇ ਗੱਲ ਕਰਦਾ, ਐ ਨਹੀਂ ਗੱਲ ਐ ਕਰੀਓ ਨਹੀਂ ਜਾਂਦੀ ਗੱਲ, ਕਿਉਂਕਿ ਮੈਂ ਕੋਈ ਕੱਚੀ ਗੱਲ ਕਰਨੀ ਨਹੀਂ। ਹਾਂ, ਕੱਚੇ ਅੰਬ ਦੀ ਗੱਲ ਕਰ ਰਿਹਾ, ਗੱਲ ਕੱਚੀ ਨਹੀਂ ਕਰਨੀ, ਗੱਲ ਪੱਕੀ ਹੋਊਗੀ ਕਿ ਜੇ ਮੈਂ ਕੋਈ ਗੱਲ ਕਹੀ ਹੈ ਤੁਹਾਨੂੰ ਸਮਝ ਆਊਗੀ ਵੀ ਇਹ ਗੱਲ ਕਿਹੜੀ ਕਹੀ ਜਾ ਰਹੀ ਹੈ ਔਰ ਕਿੱਥੇ ਕਹੀ ਜਾ ਰਹੀ ਆ। ਉਹ ਜਦੋਂ ਉਸ ਬੱਚੇ ਦਾ ਪੋਸ਼ਣ ਕਰਨ ਦੇ ਵਿੱਚ ਉਹਨੂੰ ਕੀ ਕੀ ਚਾਹੀਦਾ, ਸਾਰੇ ਮਿਨਰਲ ਚਾਹੀਦੇ ਆ, ਸਾਰੇ ਵਿਟਾਮਿਨ ਚਾਹੀਦੇ ਆ, ਸਾਰੇ ਤਰ੍ਹਾਂ ਦੇ ਜ਼ਿੰਕ ਚਾਹੀਦੇ ਆ, ਆਕਸਾਈਡ ਚ, ਮਤਲਬ ਕਿਹੜੀ ਚੀਜ਼ ਆ ਜਿਹੜੀ ਨਹੀਂ ਚਾਹੀਦੀ ਇੱਕ ਬਾਡੀ ਨੂੰ ਡਿਵੈਲਪ ਕਰਨ ਲਈ।
ਹੂੰ ਹੂੰ ਹੂੰ
ਉੱਥੇ ਸਿਰਫ ਉਹਨੂੰ ਕੱਚੀਆਂ ਕੈਰੀਆਂ ਦੀ ਜ਼ਰੂਰਤ ਹੈ ਔਰ ਉਹ ਖਾਂਦੀ ਵੀ ਹੈ। ਅਤੇ ਨਾਲ ਨਾਲ ਕੀ ਖਾਂਦੀ ਆ ਉਹ? ਕਈ ਵਾਰੀ ਮਿੱਟੀ ਜਿਹੜੀ ਆ ਉਹਨੂੰ ਭੁੰਨ ਕੇ ਖਾਂਦੀ ਆ। ਪੰਜਵੀਂ ਜਮਾਤ ਤੱਕ ਮੈਂ ਮੰਨਵੀਂ ਦੇ ਸਕੂਲ 'ਚ ਪੜ੍ਹਿਆ ਹੋਇਆ, ਉੱਥੇ ਸਭ ਕੁਝ ਦੇਖਿਆ ਹੋਇਆ, ਜਿਵੇਂ ਚੱਕੀਆਂ ਦੇ ਉੱਤੇ ਆਟਾ ਪਿਸਾਉਣਾ, ਇਹ ਸਾਰੀਆਂ ਚੀਜ਼ਾਂ। ਅਤੇ ਉੱਥੇ ਅਸੀਂ ਕਈ ਵਾਰ ਦੇਖਦੇ ਸੀ ਵੀ ਜਿਹੜਾ ਚੁੱਲ੍ਹਾ ਹੁੰਦਾ ਸੀ, ਚੁੱਲ੍ਹਾ ਮਿੱਟੀ ਨਾਲ ਲੇਪਣਾ, ਉਹ ਬੁੜੀਆਂ ਨੇ ਮੋਟੀ ਮਿੱਟੀ ਵੀ ਚੜ੍ਹਾ ਦੇਣੀ।
ਹੂੰ
ਜਦੋਂ ਜਦੋਂ ਉਹ ਜਲਣੀ ਨਾ, ਉਹ ਭੁੰਨੀ ਜਾਂਦੀ ਸੀ ਮਿੱਟੀ, ਉਹ ਪੱਟ ਪੱਟ ਖਾਈ ਜਾਂਦੀਆਂ। ਉਹ ਕਿਉਂ ਸੀ?
ਕਿਉਂਕਿ ਮਿੱਟੀ ਦੇ ਵਿੱਚ ਜਿਹੜੇ ਤੱਤ ਨੇ ਉਹੀ ਸਾਡੀ ਬਾਡੀ 'ਚ ਨੇ, ਸਾਰੇ ਤੱਤ ਸੇਮ।
ਹੂੰ
ਤੁਸੀਂ ਕਦੇ ਸਿਵਿਆਂ ਦੀ ਮਿੱਟੀ ਚੱਕ ਕੇ ਟੈਸਟ ਕਰਾ ਲਿਓ ਤੇ ਉਹ ਮਿੱਟੀ ਟੈਸਟ ਕਰਾ ਲਿਓ, ਉਹ ਉਹੀ ਸੇਮ ਨਿਕਲਣਗੇ। ਤਾਂ ਇਹ ਛੋਟੀ ਛੋਟੀਆਂ ਗੱਲਾਂ ਨੇ, ਪਰ ਇਹ ਬਹੁਤ ਵੱਡੇ ਤੱਤ ਨੇ ਔਰ ਇਹ ਚੀਜ਼ਾਂ ਨੂੰ ਅਸੀਂ ਹੁਣ ਭੁੱਲਦੇ ਜਾਂਦੇ ਹਾਂ।
ਹੂੰ
ਭੁੱਲ ਜਾਓ ਤਾਂ ਕਿ ਕਿਹੜੀ ਗੱਲ ਆ, ਕਿਸੇ ਦਾ ਕੀ ਲੈ, ਕੋਈ ਕਿਸੇ ਦਾ ਕੀ ਲੈ ਲੂਗਾ।
ਹੂੰ
ਲੇਕਿਨ ਮੈਂ ਜਿਹੜੀ ਗੱਲ ਤੁਹਾਨੂੰ ਯਾਦ ਦਿਲਾਉਣੀ ਚਾਹੁੰਦਾ ਕਿ ਪੱਕੇ ਅੰਬ ਨਾਲੋਂ ਜ਼ਿਆਦਾ ਵਧੀਆ ਲੱਗਦਾ ਕੱਚਾ ਅੰਬ, ਕਿਉਂਕਿ ਪੱਕੇ ਅੰਬ ਦੇ ਵਿੱਚ ਤਾਂ ਦਿਮਾਗ ਵੀ ਵੜ ਗਿਆ ਨਾ, ਉਹਨੂੰ ਟੀਕਾ ਵੀ ਲੱਗਣ ਲੱਗ ਗਿਆ, ਉਹਨੂੰ ਮਸਾਲਾ ਵੀ ਲੱਗਣ ਲੱਗ ਗਿਆ, ਪਰ ਕੱਚੇ ਅੰਬ ਨੂੰ ਕੀ ਲਾਓਗੇ?
ਹੂੰ ਹੂੰ ਹੂੰ
ਕੱਚੇ ਅੰਬ ਦੀ ਚਟਣੀ ਬਣਾਓ, ਉਹਦੇ 'ਚ ਕਲੌਂਜੀ ਤੇ ਮੇਥੀ ਜ਼ਰੂਰ ਪਾਓ, ਤੁਸੀਂ ਦੇਖਿਓ ਨਜ਼ਾਰਾ।
ਹੂੰ
ਤੇ ਫਿਰ ਕੱਚੇ ਅੰਬ ਨੂੰ ਕੱਟ ਕੇ ਚੰਗੀ ਤਰ੍ਹਾਂ ਫਰਾਈ ਕਰਕੇ ਉਹਨੂੰ ਚੰਗੀ ਤਰ੍ਹਾਂ ਬੋਇਲ ਕਰੋ, ਆਲੂ ਦੀ ਤਰ੍ਹਾਂ ਬੋਇਲ ਕਰਕੇ ਉਹਦੀ ਸਬਜ਼ੀ ਬਣਾਓ, ਅੰਬ ਦੀ ਮਿੱਠੀ ਸਬਜ਼ੀ ਬਣੂਗੀ, ਉਹ ਖਾਓ।
ਹੂੰ ਹੂੰ
ਮੇਰੇ ਤਾਂ ਮੂੰਹ 'ਚ ਪਾਣੀ ਆਈ ਜਾਂਦਾ, ਕਿਉਂਕਿ ਸਾਡੀ ਦਾਦੀ ਵੀ ਬਣਾਉਂਦੀ ਸੀ, ਸਾਡੀ ਮਾਂ ਵੀ ਬਣਾਉਂਦੀ ਸੀ, ਹੁਣ ਮੇਰੀ ਵਾਈਫ ਵੀ ਬਣਾਉਂਦੀ ਆ, ਸਾਡੇ ਘਰ 'ਚ ਵੀ ਬਣਦੀ ਆ।
ਨਹੀਂ ਨਹੀਂ। ਹੂੰ
ਔਰ ਪੱਕੇ ਅੰਬ ਨਾਲੋਂ ਜ਼ਿਆਦਾ ਫਾਇਦੇ ਨੇ ਕੱਚੇ ਅੰਬ ਦੇ। ਔਰ ਕੱਚਾ ਅੰਬ ਖਾਇਆ ਕਰੋ, ਕੱਚੇ ਅੰਬ ਨੂੰ ਖਾਣ ਦੇ ਉਹਦੀ ਚਟਨੀ ਬਣਾ ਕੇ ਰੱਖੋ, ਕਈ ਮਹੀਨੇ ਖਤਮ ਨਹੀਂ ਹੁੰਦੀ।
ਹੂੰ
ਉਹਦੀ ਸਬਜ਼ੀ ਬਣਾ ਲਓ, ਕੱਚੇ ਅੰਬ ਦੀ ਸਬਜ਼ੀ, ਮੈਂ ਕਹਿਣਾ ਗੁਠਲੀ ਚੂਸਦੇ ਰਹਿ ਜਾਓਗੇ, ਇੰਨੀ ਸਵਾਦ ਬਣਦੀ ਆ। ਅਤੇ ਉਹਦਾ ਜਿਹੜਾ ਜਿਹੜਾ ਅਸਲੀ ਮਜ਼ਾ ਅੰਬ ਦਾ ਉਹ ਇਹ ਹੈ ਕਿ ਤੁਹਾਡੀ ਸਰੀਰ ਨੂੰ ਤੰਦਰੁਸਤ ਰੱਖਦਾ ਔਰ ਤੁਹਾਡੇ ਹਰ ਤਰ੍ਹਾਂ ਦੇ ਅੰਗ ਜਿਹੜੇ ਨੇ ਬਾਡੀ ਦੇ ਵਿੱਚ ਉਹਨਾਂ ਨੂੰ ਐਕਟਿਵ ਕਰਦਾ।
ਹੂੰ
ਔਰ ਰੱਬ ਕਿਉਂ ਦਿੰਦਾ ਅੱਜ ਕੱਲ੍ਹ ਮਈ ਜੂਨ ਜੁਲਾਈ 'ਚ ਕਿਉਂ ਦਿੰਦਾ ਰੱਬ ਇਹ ਕੱਚੇ ਅੰਬ?
ਹੂੰ
ਇਸ ਲਈ ਦਿੰਦਾ ਕਿ ਇਹ ਸਾਡੇ ਸਰੀਰ ਦੀ ਗਰਮੀ ਨੂੰ ਸ਼ਾਂਤ ਕਰਦਾ।
ਹੂੰ
ਔਰ ਜੇ ਤੁਸੀਂ ਕਿਤੇ ਕੱਚਾ ਅੰਬ ਖਾਣ 'ਚ ਕਾਮਯਾਬ ਹੋ ਗਏ, ਹਾਂ ਕੱਚਾ ਅੰਬ ਖਾਣ ਦੇ ਤਰੀਕੇ ਨੇ, ਜੇ ਆਪਾਂ ਊਈਂ ਉਹਨੂੰ ਕਰ ਲਈਏ ਉਹ ਨਹੀਂ, ਉਹਨੂੰ ਕੱਚੇ ਅੰਬ ਨੂੰ ਲਓ, ਚੰਗੀ ਤਰ੍ਹਾਂ ਧੋ ਲਓ, ਧੋ ਕੇ ਉਹਨੂੰ ਕੁੱਕਰ ਦੇ ਵਿੱਚ ਪਾ ਦਿਓ, ਚਾਰ ਦੋ ਸੀਟੀਆਂ ਮਰਵਾ ਦਿਓ, ਪਾਣੀ ਪਾ ਕੇ ਉਹਦੇ ਵਿੱਚ, ਉਹ ਐਂ ਉਬਲ ਜਾਂਦਾ ਆਲੂ ਵਾਂਗੂ।
ਹੂੰ ਹੂੰ
ਉਹਨੂੰ ਕੱਢ ਲਓ, ਕੱਢ ਕੇ ਫਿਰ ਉਹਦੀ ਸਬਜ਼ੀ ਬਣਾਓ, ਉਹ ਖਾਓ। ਜੇ ਤੁਸੀਂ ਜਮਾਂ ਹੀ ਕੱਚਾ ਖਾਓਗੇ ਫਿਰ ਅੱਖਾਂ ਵੀ ਦੁਖਣੀਆਂ ਆ ਜਾਂਦੀਆਂ ਨੇ, ਕਿਤੇ ਹੋਰ ਗਲਤੀ ਕਰ ਬੈਠੋ, ਇਹਦਾ ਵੀ ਧਿਆਨ ਰੱਖਣਾ।
ਹੂੰ ਹੂੰ
ਤਾਂ ਇਹ ਜਿਹੜੀ ਚੀਜ਼ ਆ ਇਹ ਐ ਨਹੀਂ ਹੈ ਵੀ ਊਈਂ ਬਣ ਜੂਗਾ। ਜੇ ਤਾਂ ਮੇਰੀਆਂ ਭੈਣਾਂ ਦੇਖਦੀਆਂ ਉਹਨਾਂ ਨੂੰ ਤਾਂ ਪਤਾ, ਇਹਦੀ ਕਿਸੇ ਦੀ ਵੀ ਸਲਾਹ ਲੈ ਕੇ ਰੈਸਪੀ ਬਣਾ ਕੇ ਇਹਨੂੰ ਚੰਗੀ ਤਰ੍ਹਾਂ ਬਣਾਓ।
ਹੂੰ
ਜੇ ਤੁਹਾਨੂੰ ਮੇਰੇ ਤੋਂ ਰੈਸਪੀ ਚਾਹੀਦੀ ਹੈ ਮੈਂ ਵੀ ਦਊਂਗਾ, ਪਰ ਐ ਨਹੀਂ ਦਿੰਦਾ ਫ੍ਰੀ 'ਚ, ਕਮੈਂਟ ਪਾਓ, ਫਿਰ ਮੈਂ ਅਗਲੇ ਵੀਡੀਓ 'ਚ ਤੁਹਾਨੂੰ ਇਹਦੀ ਰੈਸਪੀ ਦਊਂਗਾ, ਕਿਉਂਕਿ ਮੇਰੇ ਤੋਂ ਵਧੀਆ ਕੋਈ ਅੰਬ ਦੀ ਸਬਜ਼ੀ ਨਹੀਂ ਬਣਾ ਸਕਦਾ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਮੈਂ ਆਪ ਐਕਸਪੀਰੀਅੰਸ ਕੀਤਾ ਹੋਇਆ।
ਹੂੰ
ਕੱਚੇ ਅੰਬ ਦੀ ਸਬਜ਼ੀ ਜਿਹੜੀ ਆ ਉਹ ਖਾਇਆ ਕਰੋ, ਉਹਦੇ ਨਾਲ ਤੁਹਾਡੀਆਂ ਅੱਖਾਂ ਮਜ਼ਬੂਤ, ਹੱਡੀਆਂ ਮਜ਼ਬੂਤ।
ਹੂੰ
ਅੱਛਾ ਇਹ ਗੱਲ ਮੈਂ ਦੱਸਣੀ ਭੁੱਲ ਗਿਆ, ਮੈਂ ਤੁਹਾਨੂੰ ਉਹ ਗੱਲ ਤਾਂ ਦੱਸਤੀ ਵੀ ਅੰਦਰ ਬੱਚਾ ਜਦੋਂ ਪੇਟ 'ਚ ਪਲ ਰਿਹਾ ਉਦੋਂ ਉਹਨੂੰ ਕੱਚੇ ਅੰਬ ਦੀਆਂ ਕੇਰੀਆਂ ਖਾਣ ਨੂੰ ਜੀਅ ਕਰਦਾ। ਉਹ ਕਿਉਂ? ਕਿਉਂਕਿ ਹੱਡੀ ਨੂੰ ਬਣਾਉਣ ਦੇ ਵਿੱਚ ਮਦਦ ਕਰਦਾ ਹੈ। ਔਰ ਜੇ ਤੁਹਾਡੀਆਂ ਹੱਡੀਆਂ ਨੇ ਕਮਜ਼ੋਰ ਹੋ ਗਈਆਂ, ਮੇਰੇ ਤੋਂ ਆ ਕੇ ਮੰਗਦੇ ਰਹਿਣਗੇ, ਗੋਇਲ ਸਾਹਿਬ ਕੋਈ ਚੀਜ਼ ਦਿਓ ਜਿਹੜਾ ਹੱਡ ਹੱਡ ਮਜ਼ਬੂਤ ਹੋ ਜਾਣ। ਚਲੋ ਅਸੀਂ ਦਿੰਦੇ ਹਾਂ ਹੱਡ ਜੋੜ ਜਿਹੜੀਆਂ ਸਾਡੇ ਕੋਲ ਦਵਾਈਆਂ ਨੇ, ਪਰ ਲੇਕਿਨ ਜੇ ਤੁਸੀਂ ਕੱਚੇ ਅੰਬ ਖਾਓਗੇ, ਕਿਸੇ ਵੀ ਰੂਪ 'ਚ ਖਾਓਗੇ, ਤੁਹਾਡੀਆਂ ਹੱਡੀਆਂ ਮਜ਼ਬੂਤ ਹੋਣਗੀਆਂ। ਅੰਬ ਦੀ ਵਿੱਚੋਂ ਗੁਠਲੀ ਕੱਢ ਲਿਆ ਕਰੋ, ਤੋੜ ਕੇ ਨਾ ਗੁਠਲੀ, ਉਹਦੇ ਵਿੱਚੋਂ ਗੁਠਲੀ ਨਿਕਲਦੀ ਆ। ਬਚਪਨ 'ਚ ਅਸੀਂ ਤਾਂ ਉਹਦੀ ਪੀਪਣੀ ਵਜਾਉਂਦੇ ਹੁੰਦੇ ਸੀ ਰਗੜ ਕੇ, ਤੇ ਉਹ ਜਿਹੜੀ ਗੁਠਲੀ ਹੈ ਉਹ ਕਮਾਲ ਦੀ ਚੀਜ਼ ਆ। ਜਿਨ੍ਹਾਂ ਲੋਕਾਂ ਨੂੰ ਰੋਟੀ ਖਾਣ ਸਾਰ ਟਾਇਲਟ ਜਾਣਾ ਪੈਂਦਾ, ਸੰਗਰੈਣੀ ਦਾ ਬੜਾ ਵਧੀਆ ਇਲਾਜ ਆ ਉਹ। ਤੇ ਇਹ ਚੀਜ਼ਾਂ ਨੂੰ ਸਾਂਭ ਕੇ ਰੱਖੋ, ਕੰਮ ਆਉਣ ਵਾਲੀਆਂ ਚੀਜ਼ਾਂ ਨੇ। ਖਾਓ ਕੱਚੇ ਅੰਬ। ਜੇ ਰੈਸਪੀ ਚਾਹੀਦੀ ਹੈ ਅਗਲੀ ਵਾਰ ਦਊਂਗਾ, ਵੀਡੀਓ 'ਚ ਕਮੈਂਟ ਕਰਕੇ ਦੱਸਿਓ। ਪਰ ਜਦੋਂ ਨੂੰ ਟਾਈਮ ਲੰਘ ਜੂ, ਰੈਸਪੀਆਂ ਰੁਸਪੀਆਂ ਆਪੇ ਹੀ ਦੇਖ ਲਿਓ, ਬਜ਼ੁਰਗਾਂ ਤੋਂ ਪੁੱਛ ਲਿਓ, ਚੰਗੀ ਤਰ੍ਹਾਂ ਵਧੀਆ ਬਣਦੀਆਂ ਨੇ। ਚਟਨੀ ਵੀ ਬਣਾਓ ਕੱਚੇ ਅੰਬ ਦੀ ਤੇ ਕੱਚੇ ਅੰਬ ਦੀ ਸਬਜ਼ੀ ਬਣਾ ਕੇ ਖਾਓ। ਜੇ ਉੱਦਾਂ ਵੀ ਕੱਚਾ ਅੰਬ ਖਾਣ ਨੂੰ ਜੀ ਕਰਦਾ, ਉਹਨੂੰ ਚੰਗੀ ਤਰ੍ਹਾਂ ਕੱਟ ਕੇ, ਉਹਦੀਆਂ ਫਾੜੀਆਂ ਛਿੱਲ ਕੇ, ਧੁੱਪ ਲਵਾ ਕੇ, ਚੰਗੀ ਤਰ੍ਹਾਂ ਧੋ ਕੇ ਫਿਰ ਖਾਓ। ਖੱਟੀਆਂ ਖੱਟੀਆਂ ਖਾਓ, ਹੋਰ ਮਜ਼ਾ ਆਉਂਦਾ। ਇਹ ਤੁਸੀਂ ਦੇਖਣਾ। ਮੇਰੇ ਤਾਂ ਬਈ ਮੂੰਹ 'ਚ ਪਾਣੀ ਆ ਗਿਆ। ਮੈਂ ਮੈਂ ਹੁਣ ਨਹੀਂ ਅੱਗੇ ਦੱਸਦਾ, ਸਾਰਾ ਕੁਝ ਮੈਂ ਤੁਹਾਨੂੰ ਦੱਸਤਾ। ਬਾਕੀ ਤੁਸੀਂ ਕੋਈ ਵੀ ਗੱਲ ਪੁੱਛਣਾ ਚਾਹੁੰਦੇ ਹੋ, ਗੱਲ ਕਰਨਾ ਚਾਹੁੰਦੇ ਹੋ, ਕਮੈਂਟ ਦੇ ਵਿੱਚ ਮੈਸੇਜ ਲਿਖਿਆ ਕਰੋ। ਤੁਹਾਨੂੰ ਇਹ ਪਤਾ ਲੱਗੂਗਾ ਕਿ ਤੁਹਾਡੇ ਆਸ-ਪਾਸ ਕਿੰਨੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਇੰਨੇ ਫਾਇਦੇ ਨੇ, ਔਰ ਇਹ ਸਾਰੀਆਂ ਚੀਜ਼ਾਂ ਨੂੰ ਅਜ਼ਮਾਇਆ ਕਰੋ, ਖਾਇਆ ਕਰੋ, ਤੁਹਾਨੂੰ ਬਹੁਤ ਫਾਇਦੇ ਹੋਣ ਵਾਲੇ ਆ।